ਵੀਰ ਆ ਮੜੀ ਤੁਸੀਂ
ਮੈਂ ਲੱਗੂਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
Charanjit Singh Channi ਜਿੰਦਾਬਾਦ।
ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ, ਕੰਮ ਕਰੋ ਕੰਮ।
ਖੋਰੇ ਪੀਰ ਦਾ
ਯਾਦ ਕਰੇ ਨਾਲੇ ਮਿਹਰ ਕਰ ਦੇਵੇ ਦਾਤਾ।
ਲਿਆਓ ਹੋਰ ਫੜਾਓ ਬਸ। ਸ਼ੁਕਰੀਆ ਜੀ, ਧੰਨਵਾਦ ਚੰਨੀ ਸਾਹਿਬ ਬਹੁਤ ਬਹੁਤ ਜੀ।
ਹੋਰ ਬਈ ਚਲੋ ਸ਼ਾਬਾਸ਼, ਲੱਗੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਹਾਂਜੀ, ਲੱਗੇ ਪਏ ਜੀ।
ਬਹੁਤ ਅੱਛੇ।
ਇੱਕ ਮਾੜਾ ਪਿੱਛੇ ਹੋ ਰਹੇ ਜੀ।
ਉਹ ਖੜੀ ਹੈ?
ਆਏ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕਿਉਂ ਖੁਰ ਗਈ ਆ ਉੱਥੇ ਉਹ ਤੱਕ।
ਗਈ ਵੈਸੇ ਉਹ ਖੜੀ।
ਇਹ ਪਿਛਲੀ ਵਾਰ ਲਾਈ ਤੀ।
ਬਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਨੂੰ ਡਰੇਨ ਨਿਕਲ ਜਾਵੇ ਤਾਂ ਗੱਬੇ ਚੱਲੇ ਤੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ।
ਹਾਂ ਜੀ।
ਉਹ ਐਸਡੀਓ ਮਾਈਨਿੰਗ ਨੂੰ ਬੁਲਾਇਆ।
ਐਸਡੀਓ ਮਾਈਨਿੰਗ, ਐਸਡੀਓ ਸਾਹਿਬ ਗੱਲ ਸੁਣੋ।
ਆਈ ਮਾੜਾ ਜਿਹਾ।
ਆਹ ਸਾਹਮਣੇ
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਹਦਾ ਇਹਦਾ ਬਹੁਤ ਚੇਂਜ ਕਰੋ, ਬਹੁਤ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈਗੀ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਤਾਂ ਬਹੁਤ ਉਧਰ ਚਲੇ ਜਾਣਾ।
ਜੀ
ਪਿਛਲੀ ਅ, ਮਤਲਬ ਤਿੰਨ ਚਾਰ ਸਾਲ ਪਹਿਲਾਂ ਬਹੁਤ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹੁਤ ਉਧਰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ ਇੱਕ
ਜਗ੍ਹਾ ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ।
ਉਹਦੇ ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਕਰਵਾ ਦਿਓ ਸਵੇਰੇ।
ਬਿਲਕੁਲ ਜੀ, ਬਿਲਕੁਲ।
ਆ ਜਾਓ, ਅੱਗੇ ਤੱਕ ਚੱਲਦੇ ਹਾਂ। ਹੋਰ ਵੀਰੇ, ਹੋਰ ਨਿਭਾ ਰਹੇ ਸੇਵਾ ਸਾਰੇ ਜਾਣੇ?
ਹਾਂਜੀ।
ਚਲੋ ਬਹੁਤ ਅੱਛਾ। ਇਹਦਾ ਬਹੁਤ ਚੇਂਜ ਕਰਾਓ, ਪਰ ਇਹਦੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹੁਤ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾਂ ਜੀ ਉਹਨਾਂ ਨੂੰ ਵੀ ਜੇ ਉਧਰਲੇ ਪਾਸੇ ਪੱਟ ਕੇ ਤਾਂ
ਇੱਕ ਡਰੇਨ ਨੇ ਵੱਜਣੀ, ਉਹ ਡਰੇਨ ਨੇ ਜਦੇ ਖਿੱਚ ਲੈਣਾ ਪਾਣੀ।
ਹਾਂ ਬਿਲਕੁਲ।
ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਾਂ ਚਾਰ ਸਾਲ ਪਹਿਲਾਂ ਇੱਥੇ ਮ- ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਣੇ, ਜਦ ਵੀ ਉੱਧਰ ਡਰੇਨ ਮਾਰੀ ਸੀ।
ਬਿਲਕੁਲ ਜੀ।
ਬਹੁਤ ਹੀ ਨਹੀਂ ਇੱਧਰ ਆਣਾ।
ਕੱਲ ਨੂੰ ਸਵੇਰੇ ਮਰਾਉਂਦੇ ਆ।
ਉਹ ਕਹਿੰਦੇ ਵੀ ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਪਾਣੀ ਦਾ ਬਾ- ਰਾਤ ਡੇਢ ਲੱਖ ਕਿਊਸਿਕ ਦਾ ਪਾਣੀ, ਹੁਣ ਹੈਗਾ ਕੋਈ ਪੈਂਹਠ ਤੋਂ ਸੱਤਰ ਹਜ਼ਾਰ ਕਿਊਸਿਕ।
ਐਸਡੀਓ ਨੂੰ ਐਕਸੀਅਨ ਨਾਲ ਗੱਲ ਕਰਾ
ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ, ਪਾਣੀ ਦਾ ਬਹੁਤ ਬਦਲ ਜਾਣਾ ਸੀ, ਬਚ ਜਾਣਾ।
ਹਾਂਜੀ, ਉਹ ਪਿੱਛੇ ਪਿੱਛੇ ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਲਾਉਣਗੇ ਪੋਪਲਾਈਨਾਂ,
ਐਕਸ਼ਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ।
ਮੈਂ ਡੀਸੀ ਨਾਲ ਵੀ ਕਰਦਾ।
ਸਵੇਰੇ ਬੁਲਾਏ ਆ। ਹਾਂਜੀ,
ਆ ਮਿਲਾ ਤੇ ਐਸਡੀਓ ਸਾਹਿਬ ਆ ਗਏ।
ਐਕਸੀਅਨ ਉਹਦੇ ਨਾਲ ਗੱਲ ਕਰਾਉਂਦੇ ਟ੍ਰੇਨ ਨੂੰ।
ਮੈਂ ਨਹੀਂ
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ, ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ, ਉਹ ਪਿੰਡ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ ਉੱਨੀ ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਬਸ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ ਛੇ ਵਜੇ ਇੱਥੇ ਆ ਜਾਊਂਗਾ।
ਪੋਪਲਾਈਨ ਭਾਰਤ ਮਾਲਾ ਵਾਲਿਆਂ ਕੋਲ ਖੜੀਆਂ ਜੀ,
ਤੁਸੀਂ ਥੋੜਾ ਜਿਹਾ ਇਨਸ਼ੋਰ ਕਰ ਦਿਓ ਕਿ ਛੇ ਵਜੇ ਪਾਈਪ ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਭਾਰਤ ਮਾਲਾ ਕੋਲ ਗੱਗੂ।
ਦੋ ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲਾ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ ਛੇ ਵਜੇ ਉਰੇ ਪਹੁੰਚ ਜਾਊਂਗਾ। Okay okay, thank
army ਤੋਂ
you. ਕਰਾਉਂਦੇ ਪਾਣੀ। ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਇਹ ਵੀ ਜੇ ਪਹਿਲਾਂ ਹੀ ਹੋ ਜਾਂਦੀ, ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਤਾਂ।
ਇਹ ਗੱਲ ਇਹ ਹੈ ਵੀ ਚਾਰ ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ ਛੇ ਛੇ ਫੁੱਟ ਰੇਤਾ ਚੜਿਆ ਵਾ, ਦਸ ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ ਕਰ
ਵਾਧੇ ਆ ਜੀ।
ਉਹ ਧੱਕਾ ਇੱਧਰ ਵੱਜੀ ਜਾਂਦਾ।
ਰਿਹਾ। ਹਾਂ, ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ। ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ
ਨਾਲ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ, ਲੋਕਾਂ ਨੇ ਉਹ ਕਰੀ ਘਾਹ ਫੂਸ ਹੀ ਖੜਾ।
ਉਈਓ ਬਸ।
ਜਦੋਂ ਜਨਾਬ ਉੱਨੀ ਤੁਸੀਂ ਮਰਾਈ ਸੀ, ਉਸ ਟਾਈਮ ਵੀ ਤਾਂ ਫੋਰੈਸਟ ਦੀ, ਅੱਜ ਨਹੀਂ ਫੋਰੈਸਟ, ਅੱਜ ਵੀ ਤਾਂ ਉਹੀ ਚੀਜ਼ ਹੈ।
ਹੂੰ ਹੂੰ ਉਹ ਯਾਰ, ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ, ਉਦੋਂ ਆਪਾਂ ਡਿਸੀ
ਨਹੀਂ, ਉਸ ਟਾਈਮ ਵੀ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਇਹਨੂੰ? ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਵੇ, ਪਾਰਲੇ ਪਾਸੇ ਰੇਤਾ ਚਕਾ ਦਿਓ, ਇੱਧਰ ਨਾ ਚਕਾਓ, ਤੁਸੀਂ ਨੀਵੇਂ ਪਾਸੇ ਨਾ ਚਕਾਓ।
ਕੋਈ ਨਹੀਂ, ਕੱਲ ਨੂੰ ਵੱਜੇਗਾ।
ਇੱਕ ਨਹੀਂ ਸੁਣੀ ਸਾਡੀ, ਉਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ ਚਕਾਤਾ
ਉਹ ਗੱਲ ਇਹ ਹੈ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ।
ਜੀ।
ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਥਾਂ ਲਾਠੀਆਂ ਦੇ ਗੱਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ ਚੱਕ ਲੈਂਦੇ।
ਰੋਡ ਲੱਗਦਾ ਉਸੇ ਭਰ ਲੈ ਜੀ।
ਇੱਧਰ ਪਹਿਲੇ ਨਿਮਾਣ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ, ਉਹ ਪਰਲੇ ਪਾਸੇ ਜ਼ੋਰ ਲਾ ਰਹੇ।
ਉਹ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹਟ ਗਿਆ ਤਾਂ ਇਲਾਕਾ ਜੀ।
ਹੂੰ ਬਿਲਕੁਲ,
ਬਿਲਕੁਲ, ਇਹ ਤਾਂ ਪਬਲਿਕ ਨੇ ਮਦਦ,
ਇਹ ਤਾਂ
ਜਿੰਨਾ ਲੋਕਾਂ ਨੇ ਹੌਸਲਾ
ਉੱਨੀ
ਕੱਲ ਟੁੱਟ ਗਿਆ ਤਾਂ
ਮਾਰਿਆ।
ਦੇ ਵਿੱਚ ਉੱਨੀ ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ ਸੀਗੇ।
ਬੰਨੇ ਤਾਂ
ਦੇਖੋ ਪਬਲਿਕ ਨੇ ਸਹਾਰਾ ਲਾਇਆ। ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤੇ ਭਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ ਹਾਂਜੀ।
ਰਾਤ ਕੋਈ ਬੰਦਾ ਨਹੀਂ ਇੱਥੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ ਸਰਕਾਰੀ ਤੌਰ ਤੇ
ਸਰਕਾਰੀ
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ ਬਾਕੀ ਕੋਈ ਨਹੀਂ।
ਲੰਗੀ ਜਾਂਦੇ, ਖਿਸਕੀ ਜਾਂਦੇ, ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ, ਜੀ ਸਾਹਿਬ।
ਇਹ
ਇਹਨਾਂ ਦੇਖੋ, ਇਹਨਾਂ ਨੇ ਡਿਊਟੀ ਕੀਤੀ।
ਇਹ ਤਿੰਨ ਬੰਦੇ ਹੈਗੇ ਤੇ
ਇਹ ਤਾਂ ਵਿਚਾਰਾ ਵਿੱਚੇ ਫਿਰੀ ਜਾਂਦਾ ਇਹਨੂੰ।
ਆਪਾਂ ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ।
ਮੈਨੇ ਵਾਲੇ ਹੈਗੇ ਤੇ।
ਹੁਣ ਕੱਲ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ। ਤੁਸੀਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ ਬਹੁਤ।
ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ।
ਫੇਰ ਤਾਂ ਮੁਸੀਬਤ ਹੀ ਟਲ ਜਾਣੀ ਜੀ।
ਜਗ੍ਹਾ ਚੌੜੀ ਹੋ ਜੂ, ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਜੀ ਸਾਰਾ।
ਨਹੀਂ, ਉਹ ਟਰੈਚ ਵਾਲਾ ਠੀਕ ਆ।
ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ, ਡੀਸਿਲਟਿੰਗ ਨਹੀਂ ਹੋਈ।
ਪਰ ਇੱਕ ਉਹਨਾਂ ਦੀ ਬੇਵਕੂਫੀ, ਜੇ ਇਲਾਕਾ ਜ਼ੋਰ ਐਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਤਾਂ ਇਲਾਕੇ।
ਬਿਲਕੁਲ ਜੀ, ਇਹਦਾ ਪਬਲਿਕ ਇੰਨੀ ਇਕੱਠੀ ਹੋ ਗਈ
ਹਾਂ, ਇੰਨੀ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਗਏ ਜੀ।
ਚਲੋ ਪ੍ਰਬੰਧਾਂ ਦੀ ਤਾਂ ਕਮੀ ਹੈਗੀ, ਉਹ ਤਾਂ ਦਿਖਦਾ ਥੋੜੀ ਮਿਸਮੈਨੇਜਮੈਂਟ ਵੀ ਹੈਗੀ।
ਹਾਂ,
ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ, ਕਹਿੰਦਾ ਵੀ ਵੀਹ ਵੀਹ ਪੱਚੀ ਮਿੰਟ ਲੱਗਣੇ, ਵੀ ਇੰਨਾ ਜ਼ਿਆਦਾ ਪਾਣੀ ਵੱਜ ਰਿਹਾ ਹੈ। ਅੱਧੇ ਘੰਟੇ ਉੱਤੇ ਸੌ ਡੇਢ ਸੌ ਬੰਦਾ ਪਹੁੰਚ ਗਿਆ।
ਲੋਕਾਂ ਵੱਲੋਂ ਕੋਈ ਕਮੀ
ਉੱਥੇ ਤੱਕ ਲਾਈਵ ਹੋ ਕੇ ਕਿਹਾ, ਫਿਰ ਉੱਥੇ ਤਾਂ
ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ।
ਨਹੀਂ, ਨਹੀਂ, ਆਪਣੇ ਬਹੁਤ
ਇਹਨਾਂ ਤੇ ਪਿਛਲੀ ਵਾਰ ਉੱਨੀ ਵਿੱਚ ਵੀ ਸ- ਰਾਤਾਂ ਉਹਦੇ ਕੱਟੀਆਂ ਇਹਨਾਂ ਨੇ, ਲੇਕਿਨ
ਲੱਗੇ ਹੋਏ ਜੀ ਇੱਥੇ ਤਾਂ ਜੀ।
ਦੋ ਸਾਲ ਪਹਿਲਾਂ ਨਹਿਰ ਪਾਣੀ ਇਕੱਠੀ ਰਾਤ।
ਨਹੀਂ, ਇੱਥੇ ਵੀ ਹੋਇਆ।
ਉਧਰ ਸਾਡੇ ਐਮਐਲਏ ਸਾਹਿਬ ਆ, ਉਹ ਪੈਲ ਪਿੰਡ ਦੇ ਇੰਨੇ ਚੱਲਦੇ ਆ, ਗੁਰਦੁਆਰੇ ਦੇ ਕੋਲ ਦੀ ਮੁੜ ਜਾਂਦੇ ਆ, ਗਾਂ ਆਦੇ ਜੇ ਨਹੀਂ। ਆਹ ਹਾਲ ਹੋਇਆ ਵਾ ਸਾਡਾ ਤਾਂ।
ਉਹ ਤਾਂ ਉਹ ਤਾਂ ਉਹ ਤਾਂ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ।
ਉਹਦਾ ਕੱਲ ਵੀ ਦੇਖ ਕੇ ਮੁੜ ਗਏ, ਕੱਲ ਵੀ ਦੇਖ ਕੇ ਮੁੜ ਗਏ ਜੀ।
ਕੋਈ ਨਹੀਂ,
ਉਹਦਾ ਮੁੱਛਾਂ ਹੀ ਮਰੋੜ ਕੇ ਲੰਘ ਗਏ ਜੀ ਕੱਲ ਵੀ, ਉਹ ਖੜਿਆ ਨਹੀਂ ਪੰਜ ਮਿੰਟ ਵੀ।
ਚਾਹ ਦੂ ਲਿਆਉਣਾ।
ਆਪਾਂ ਵੀ ਤਾਂ ਸਾਰੇ ਨੰਗੇ ਪੈਰੀਓਂ ਖੜੇ ਆ।
ਸਾਰਾ ਇਲਾਕਾ ਹੀ ਨੰਗੇ ਪੈਰ ਹੋਇਆ ਹੋਇਆ ਜੀ ਇੱਥੇ ਤਾਂ।
ਚਲੋ ਸਵੇਰੇ ਛੇ ਵਜੇ ਆ ਜਾਣਾ, ਜ਼ਿੰਮੇਵਾਰੀ ਤੁਹਾਡੀ ਬਾਉਂਡ ਹੋ ਜਾਣੀ।
ਜੇ ਕੋਈ ਵੀਰੇ ਮੈਂ ਨਹੀਂ
ਜੇ ਹੋਣਾ ਡੀਸੀ ਸਾਹਿਬ ਨੂੰ ਘੁਆਣਾ, ਹੁਣ ਘੁਆ ਲਓ, ਸਵੇਰੇ ਕੰਮ ਹੀ ਕਰਾਉਣਾ।
ਪੋਪਲਾਈਨ ਆ ਜਾਣ, ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡਾ ਦੁਬਈ ਤੋਂ, ਚਾਰ ਆਪਰੇਟਰ ਸਵੇਰੇ ਛੇ ਵਜੇ ਉਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ। ਤੁਸੀਂ ਪੋਪਲਾਈਨ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੇ ਨਾ ਗੱਗੋਂ ਵਾਲੇ ਉੱਥੇ ਖੜੇ ਉਹਨਾਂ ਦੇ ਉੱਥੇ।
ਡੀਸੀ ਦਾ
ਸਾਹਿਬ ਦਾ ਨੰਬਰ
ਮਲਾਈ ਜਰਾ।
ਉਹ ਇਧਰਲੀ ਸਾਈਡ ਘਟ ਜਾਊਗਾ।
ਕਾਫੀ ਲੰਬਾ ਦਰਿਆ ਹੈ ਨਾ, ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ, ਉਧਰ ਪਿੰਡ ਨਹੀਂ ਹੈ, ਤਾਂ ਸਾਡੇ ਪਿੰਡ ਵੱਜ ਜਾਣਗੇ।
ਕੋਈ ਨਹੀਂ ਸਰ, ਚੌਵੀ ਇੰਟੂ ਸੱਤ ਸਾਡੇ ਅਸੀਂ ਲੱਗੇ ਹੋਏ ਹਾਂ।
ਨਹੀਂ ਨਹੀਂ, ਬੜਾ ਧੰਨਵਾਦ, ਤੁਸੀਂ ਨੌਜਵਾਨ ਮੁੰਡੇ ਹੋ, ਅੱਛੀ ਗੱਲ ਹੈ।
ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਰੇ ਪਹਿਲਾਂ, ਸਾਡੇ ਰਿਚਮਾਨ ਦੀ ਗੱਲ ਕਰਦੇ ਨਾ ਡਰੇਨ ਦੀ, ਇਹ ਐਕਸਪੀਰੀਅੰਸ ਹੋਇਆ ਵਾ ਇੱਥੇ, ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਹੈ, ਕੋਈ ਵੈਸੇ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ, ਔਨ ਪ੍ਰੈਕਟੀਕਲ ਹੋਈ ਵੀ ਚੀਜ਼ ਹੈ।
ਇਹਦੇ ਨਾਲ ਵੱਧ ਪਾਣੀ ਸੀ ਇੱਥੇ ਤੇ ਉਹ ਪਰਲੇ ਪਾਸੇ ਅਮ, ਅਮ, ਰਸਤਾ
ਐਤਕੀ ਤਾਂ ਬਹੁਤ ਘੱਟ ਹੈ, ਪਿਛਲੇ ਤਾਂ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ।
ਪੱਕਾ ਹੋ ਜਾਵੇ ਬੋਲਡਰ ਉਹ ਫੇਰ ਠੀਕ ਹੈ। ਸਭ ਤੋਂ ਵੱਧ ਮਾਰੇ ਉਰੀ ਹੈ ਜੀ।
ਹੈ
ਅੱਧ ਪਚੱਧ ਗਿਰ ਗਈ ਉਹ।
ਅਸੀਂ ਉਹ ਅ- ਮੇ- ਮੇਰੇ ਟਾਈਮ 'ਚ ਕਰਾਇਆ ਸੀ ਕਾਫੀ।
ਕਰਾਇਆ ਤੁਸੀਂ ਉਦੋਂ?
ਇਹ ਅੱਗੇ ਰਹਿ ਗਿਆ।
ਇਹਨਾਂ ਜੀ ਡੂੰਗਾ, ਜੇ ਡੂੰਗਾ ਹੋ ਕੇ ਪੱਕਾ ਹੋ ਜਾਵੇ ਫੇਰ ਖੜਾ ਹੋ।
ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ, ਇਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ।
ਸਪੈਸ਼ਲ ਡਰਾਈਵ ਦੇ ਨਾਲ ਕਰਾ ਦਿਓ ਜੀ, ਇਹ ਡੇਢ ਦੋ ਕਿਲੋਮੀਟਰ।
ਇੱਥੇ ਜਿਹੜੀ ਐਸਡੀਐਮ ਸੀ ਨਾ ਲੇਡੀ ਇੱਕ, ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ।
ਨਾ।
ਯਾਨੀ ਡੇਢ ਕਿਲੋਮੀਟਰ ਲੰਬਾ ਹੋ ਜਾਵੇ।
ਉਹਦੀ ਐਸਡੀਐਮ ਦੀ ਘਰ ਵਾਲੀ।
ਹਾਂ ਹਾਂ, ਚਾਹਲ ਦੀ ਪਰਨੀਤ ਕੌਰ।
ਸਾਰੰਗਪੁਰ ਦਾ ਤੇ ਪਾਣੀ ਬੰਨ੍ਹ ਦੇ ਨਾਲੇ ਲੱਗਿਆ ਹੋਇਆ ਉੱਥੇ।
ਚੱਲਦੇ ਹਾਂ ਆਪਾਂ ਉੱਥੇ ਨਾ।
ਕਿੱਥੇ?
ਸਾਰੰਗਪੁਰ।
ਹਾਂ, ਉੱਥੇ ਵੀ ਸੇਮ ਸਿਚੁਏਸ਼ਨ ਆ।
ਚੱਲਣਾ ਉੱਧਰ ਉੱਧਰ ਦੇਖ ਕੇ ਆਈਏ।
ਹਾਂਜੀ, ਚੱਲਦੇ।
ਆਓ ਚੱਲੀਏ।
ਉੱਥੇ ਤਾਂ ਫਰਕ ਹੈ ਜੀ, ਉੱਥੇ ਨਾ ਇਹ ਦਰਿਆ ਖੁੱਲਾ ਹੈ ਥੋੜਾ ਜਿਹਾ, ਪਰਲਾ ਸਾਈਡ ਥੋੜੀ ਜਿਹੀ ਨੀਵੀਂ ਹੈ। ਉੱਥੇ ਪਾਣੀ ਨੂੰ ਉਧਰ ਮਾਰਿਆ ਧੱਕਾ।
ਰਾਤ ਖੁੱਲ ਗਿਆ, ਰਾਤ ਪਾਣੀ ਜਦੋਂ ਵੱਧ ਪਰਲੇ ਪਾਸੇ ਢੇਰੀ ਪਈ ਸੀ ਹੁਣ।
ਅਸਲ 'ਚ ਜ਼ਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ।
ਉੱਥੇ ਨਾ ਵਿੱਚ ਨਾ ਟਾਵਰ ਖੜਾ ਹੈ ਪਾ- ਆਪਣੇ ਬਿਜਲੀ ਦਾ, ਉਹਦੇ ਨਾਲ ਆ ਕੇ ਜਦੋਂ ਦਰਖਤ ਦਰਖਤ ਲੱਗੇ, ਉਹ ਰੇਤਾ ਆ ਕੇ ਸਾਰਾ ਉੱਥੇ ਜਮ੍ਹਾਂ ਹੋਈ ਗਿਆ। ਉਹ ਤੋਂ ਬਾਅਦ ਪਾਣੀ ਸਿੱਧਾ ਇੱਧਰ ਨੂੰ ਵੱਜਣ ਲੱਗ ਗਿਆ।
ਉੱਥੇ ਲੰਘਦੀਆਂ ਦੋ ਲਾਈਨਾਂ ਲੰਘਦੀਆਂ ਉੱਥੇ ਵਿੱਚ, ਦੋ ਲਾਈਨਾਂ।
ਚਲੋ ਆਓ ਫਿਰ ਉੱਧਰ ਜਾਈਏ। ਠੀਕ ਹੈ। ਨਾ ਨਾ, ਪ੍ਰਸਾਦਾ ਨਹੀਂ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਕੀ ਹਾਲ ਹੈ ਤੇਰਾ?
ਵਧੀਆ ਜੀ, ਵਧੀਆ। ਹੋਰ ਜੀ?
ਉਧਰ ਵੀ ਜਾਈਏ ਜਰਾ। ਉਧਰ ਵੀ ਜਾਈਏ। ਆਉਨੇ ਅਸੀਂ ਫਿਰ ਸਵੇਰੇ ਛੇ ਵਜੇ ਤੁਹਾਡੇ ਕੋਲ।